ਗੁਰੂ ਗ੍ਰੰਥ ਸਾਹਿਬ ਜੀ ਕੜਾਹ ਪ੍ਰਸਾਦਿ ਦੀ ਦੇਗ ਨੂੰ ਭੋਗ ਲਾਉਂਦੇ ਹਨ, ਛਕਦੇ ਹਨ, ਤੇ ਮੈਨੂੰ ਧੰਨ ਬਾਬਾ ਸੁੰਦਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਬਚਨ ਚੇਤੇ ਆਉਂਦਾ ਹੈ। ਮਹਾਂਪੁਰਖਾਂ ਕੋਲ ਇੱਕ ਸੱਜਣ ਆਇਆ, ਉਹ ਕਹਿੰਦਾ, ਜੀ ਤੁਸੀਂ ਕਹਿੰਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਪ੍ਰਸ਼ਾਦਾ ਛਕਦੇ ਹਨ, ਕੜਾਹ ਪ੍ਰਸਾਦਿ ਦੀ ਦੇਗ ਨੂੰ ਭੋਗ ਲਾਉਂਦੇ ਹਨ, ਤੇ ਮੈਂ ਨਹੀਂ ਮੰਨਦਾ ਵੀ ਗੁਰੂ ਗ੍ਰੰਥ ਸਾਹਿਬ ਜੀ ਭੋਗ ਲਾਉਂਦੇ ਹਨ ਕੜਾਹ ਪ੍ਰਸਾਦਿ ਦੀ ਦੇਗ ਨੂੰ। ਤੇ ਮਹਾਂਪੁਰਖਾਂ ਨੇ ਬੜੀ ਨਿਮਰਤਾ ਨਾਲ ਉਹਨੂੰ ਆਖਿਆ, ਸੱਜਣਾ, ਇਸ਼ਨਾਨ ਪਾਣ ਕਰਕੇ ਆ, ਕੜਾਹ ਪ੍ਰਸਾਦਿ ਦੀ ਦੇਗ ਬਣਾ। ਉਹਨੇ ਹੱਥੀਂ ਦੇਗ ਬਣਾਈ। ਮਹਾਂਪੁਰਖ ਕਹਿੰਦੇ, ਹੁਣ ਇਸ ਦੇਗ ਨੂੰ ਤੋਲ। ਤੋਲ ਕੇ ਉਹ ਦੇਗ ਧੰਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਿਆਂਦੀ ਗਈ। ਕਹਿੰਦੇ, ਹੁਣ ਆਨੰਦ ਸਾਹਿਬ ਦਾ ਪਾਠ ਕਰ। ਆਨੰਦ ਸਾਹਿਬ ਦਾ ਪਾਠ ਕਰਕੇ ਤੇ ਦੇਗ ਦੇ ਸਤਿਗੁਰਾਂ ਦੇ ਸਨਮੁਖ ਅਰਦਾਸ ਕਰ। ਅਰਦਾਸ ਕਰਕੇ ਭੋਗ ਲਾਇਆ ਤੇ ਜਦੋਂ ਹੁਕਮਨਾਮਾ ਲੈਣ ਤੋਂ ਬਾਅਦ ਦੇਗ ਵਰਤਾਉਣ ਲੱਗੇ ਤੇ ਜਦੋਂ ਦੇਗ ਤੋਲੀ ਤੇ ਪਾਈਆ ਦੇਗ ਘੱਟ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹੈ ਮਾਂ ਸਤਿਗੁਰਾਂ ਦੀ ਬਖਸ਼ਿਸ਼, ਕਿਤੇ ਭਾਵਨਾ ਤੇ ਬਣ ਜਾਏ। ਗੁਰੂ ਗ੍ਰੰਥ ਸਾਹਿਬ ਜੀ ਛਕਦੇ ਹਨ ਜੀ। ਗੁਰੂ ਗ੍ਰੰਥ ਸਾਹਿਬ ਨੂੰ ਕੋਈ ਛਕਾਉਣ ਵਾਲਾ ਹੋਏ, ਬਸ ਭਾਵਨਾ ਬੱਝ ਜੇ ਗੁਰੂ ਗ੍ਰੰਥ ਸਾਹਿਬ ਦੇ ਉੱਤੇ, ਜੇਹਾ ਭਾਉ ਤੇਹਾ ਫਲ ਪਾਈਏ।